ਰਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਸਾਈਬਰ ਧੰਗੀ ਤਖਾਂ ਦੇ ਵੱਖ-ਵੱਖ ਮਾਮਲਿਆਂ ਵਿੱਚ ਹੋਈ 50 ਲੱਖ ਦੀ ਧੰਗੀ ਦੇ ਪੀੜਤਾਂ ਨੂੰ ਐਸਐਸਪੀ ਫਤਿਹਗੜ ਸਾਹਿਬ ਦੇ ਵੱਲੋਂ ਪੈਸੇ ਵਾਪਸ ਕੀਤੇ ਗਏ ਜਿਸ ਸਬੰਧੀ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਡਾਕਟਰ ਲਵਜੋਤ ਗਰੇਵਾਲ ਨੇ ਦੱਸਿਆ ਕਿ ਸਾਈਬਰ ਧੰਗੀ ਦੇ ਦੋ ਵੱਖ-ਵੱਖ ਕਿਸਾਨ ਵਿੱਚ ਉਹਨਾਂ ਵੱਲੋਂ 27 ਪੀੜਤਾਂ ਨੂੰ 50 ਲੱਖ ਰੁਪਏ ਵਾਪਸ ਕਰਵਾਏ ਗਏ ਹਨ ਉਥੇ ਹੀ ਉਹਨਾਂ ਨੇ ਦੱਸਿਆ ਕਿ ਸਾਨੂੰ ਆਨਲਾਈਨ ਹੋਣ ਵਾਲੀ ਠੱਗੀਆਂ ਤੋਂ ਬਚਣਾ ਚਾਹੀਦਾ ਜਿਸ ਦੇ ਲਈ ਉਹਨਾਂ ਦੇ ਵੱਲੋਂ 1930 ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਹੈ ਜਿਸ ਤੇ ਉੱਪਰ ਸ਼ਿਕਾਇਤ ਕਰਕੇ ਪੁਲਿਸ ਨੂੰ ਸੂਚਨਾ ਦਿੱਤੀ ਜਾ ਸਕਦੀ ਹੈ ਫਤੇਗੜ ਸਾਹਿਬ ਤੋਂ ਬਿਊਰੋ ਰਿਪੋਰਟ ਕੰਮ ਤੋਂ ਸਾਰੇ ਨਾਲ ਸਾਂਝਾ ਕਰਨ ਲਈ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਜੀ ਜਿਹੜੀ ਕਿ ਸਾਈਬਰ ਕ੍ਰਾਈਮ ਹੈ ਜਿਹੜਾ ਕਿ ਅੱਜ ਕੱਲ ਸਾਡੇ ਕੋਲ ਕਾਫੀ ਕੰਪਲੇਂਟਸ ਆਉਂਦੀਆਂ ਨੇ ਜਿਹਦੇ ਚ ਲੋਕੀ ਦੱਸਦੇ ਨੇ ਕਿ ਕਈ ਵਾਰੀ ਕੋਈ ਕਾਲ ਆ ਜਾਂਦੀ ਹੈ ਜਿੰਨ ਕੋ ਲਿੰਕ ਆ ਜਾਂਦਾ ਲਿੰਕ ਓਪਨ ਕੀਤਾ ਜਾਂਦਾ ਹੈ ਤਾਂ ਪੈਸੇ ਕੱਟੇ ਜਾਂਦੇ ਨੇ ਕੋਈ ਕੋਰੀਅਰ ਜਾਂ ਕੋਈ ਪਾਰਸਲ ਐਕਸਪੈਕਟ ਕਰ ਰਿਹਾ ਹੁੰਦਾ ਹੈ ਤਾਂ ਉਸ ਕੇਸ ਦੇ ਵਿੱਚ ਨਾ ਜਾਣਦੇ ਹੋਏ ਲੋਕੀ ਆਪਣਾ OTP ਦੇ ਦਿੰਦੇ ਨੇ ਕਿ ਤੁਹਾਡਾ ਕੋਰੀਅਰ ਡਿਲੀਵਰ ਹੋਣਾ ਹੈ ਤੇ ਲੋਕਾਂ ਦੇ ਪੈਸੇ ਕੱਟੇ ਜਾਂਦੇ ਨੇ ਕਈ ਵਾਰੀ ਕੋਈ ਪੁਲਿਸ ਆਫਸਰ ਬਣ ਕੇ ਜਾਂ ਕੋਈ ਹੋਰ ਏਜੰਸੀ ਦਾ ਆਫਸਰ ਬਣ ਕੇ ਫਰਾਡ ਕਰਦਾ ਹੈ ਤੇ ਲੋਕਾਂ ਤੋਂ ਆਪ ਉਹਨਾਂ ਦੀ ਬੈਂਕ ਡਿਟੇਲਸ ਲੈ ਲੈਂਦੇ ਨੇ ਧੋਖੇ ਦੇ ਵਿੱਚ ਪਿਛਲੇ 6 ਮਹੀਨੇ ਦੇ ਵਿੱਚ ਫਤਿਹਗੜ ਸਾਹਿਬ ਪੁਲਿਸ ਨੇ 27 ਇਹੋ ਜਿਹੇ ਕੇਸਸ ਸੋਲਵ ਕੀਤੇ ਨੇ ਜਿਨ੍ਹਾਂ ਦੇ ਵਿੱਚ 50 ਲੱਖ ਦੀ ਜਿਹੜੀ ਅਮਾਉਂਟ ਹੈ ਅਸੀਂ ਰਿਕਵਰ ਕਰਕੇ ਜਿਹੜੇ ਕੰਪਲੇਨੈਂਟਸ ਨੇ ਉਹਨਾਂ ਨੂੰ ਵਾਪਸ ਕੀਤੀ ਹੈ ਅੱਜ ਜੋ ਕੰਪਲੇਨੈਂਟਸ ਨੇ ਅਸੀਂ ਉਹਨਾਂ ਨੂੰ ਵੀ ਬੁਲਾਇਆ ਹੈ ਤਾਂ ਕਿ ਤੁਹਾਡੇ ਸਾਰਿਆਂ ਨਾਲ ਉਹ ਆਪਣਾ ਐਕਸਪੀਰੀਅੰਸ ਸਾਂਝਾ ਕਰਨ ਇਹਦਾ ਮੁੱਖ ਮੰਤਵ ਇਹ ਹੈ ਕਿ ਲੋਕਾਂ ਨੂੰ ਇਸ ਗੱਲ ਦੀ ਅਸੀਂ ਆਪਣੀ ਅਚੀਵਮੈਂਟ ਤੁਹਾਡੇ ਨਾਲ ਸਾਂਝੀ ਵੀ ਕਰਨਾ ਚਾਹੁੰਦੇ ਆਂ ਤੇ ਲੋਕਾਂ ਨੂੰ ਇਸ ਗੱਲ ਦੀ ਅਵੇਅਰਨੈਸ ਵੀ ਹੋਵੇ ਜਿਹੜਾ ਇੱਕ ਨੈਸ਼ਨਲ ਲੈਵਲ ਦਾ ਪੋਰਟਲ ਹੈ 1930 1930 ਜਿਹਦੇ ਤੇ ਜਦੋਂ ਤੁਹਾਨੂੰ ਕੋਈ ਸ਼ੱਕੀ ट्रांजैक्शन ਤੁਹਾਡੇ ਤੋਂ ਹੋ ਜਾਂਦੀ ਹੈ ਤਾਂ ਤੁਸੀਂ ਉੱਥੇ ਫੋਨ ਕਰਕੇ ਆਪਣੀ ਡਿਟੇਲਸ ਦੇ ਕੇ ਤੁਹਾਨੂੰ ਆਪਣਾ ਬੈਂਕ ਡਿਟੇਲ ਆਪਣੀ ट्रांजैक्शन ਆਈਡੀ ਤੇ ਜਿੱਥੋਂ ਦੇ ਇਸ ਇਲਾਕੇ ਦੇ ਤੁਸੀਂ ਹੋ ਉਹਦੀ ਡਿਟੇਲ ਭਰ ਕੇ ਜਿਹੜੀ ਤੁਹਾਡੀ ਸ਼ੱਕੀ ट्रांजैक्शन ਹੁੰਦੀ ਹੈ ਉਹ ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਸਾਰਾ ਜਿਹੜਾ ਡਾਟਾ ਹੈ ਉਹ ਜਿਹੜਾ ਤੁਹਾਡਾ ਨੀਅਰੈਸਟ ਸਾਈਬਰ ਪੁਲਿਸ ਸਟੇਸ਼ਨ ਹੈ ਉਥੇ ਰੀਡਾਇਰੈਕਟ ਹੁੰਦਾ ਆਪਣੇ ਜ਼ਿਲ੍ਹੇ ਦੇ ਵਿੱਚ ਜੋ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸ ਐਚਓ ਨੇ ਸੁਦੀਰ ਮੱਲਿਕ ਇਹਨਾਂ ਵੱਲੋਂ ਹਰ ਕੇਸ ਦੇ ਵਿੱਚ ਤੇ ਜੋ ਇਹਨਾਂ ਦੇ ਸੁਪਰਵਾਈਜ਼ਰੀ ਆਫੀਸਰ ਨੇ ਹਰਤੇਸ਼ ਕੌਸ਼ਿਕ ਉਹਨਾਂ ਨੇ ਹਰ ਕੇਸ ਦੇ ਵਿੱਚ ਇੰਟਰਸਟ ਲੈਂਦੇ ਹੋਏ ਆ ਟ੍ਰਾਂਜੈਕਸ਼ਨ ਨੂੰ ਜਿਹੜਾ ਹੈਗਾ ਟ੍ਰੇਸ ਕੀਤਾ ਹੈਗਾ ਉਸ ट्रांजैक्शन ਨੂੰ ਟ੍ਰੇਸ ਕੀਤਾ ਹੈ ਅ ਇਹਦੇ ਵਿੱਚ ਸਭ ਤੋਂ ਜ਼ਰੂਰੀ ਗੱਲ ਇਹ ਹੁੰਦੀ ਹੈ ਕਿ ਤੁਸੀਂ ਸਹੀ ਟਾਈਮ ਤੇ ਜਿਹੜਾ 골ਡਨ ਟਾਈਮ ਹੁੰਦਾ ਹੈ ਤੁਹਾਡਾ ਜਿੰਨੀ ਜਲਦੀ ਹੋ ਸਕੇ ਉਹ ਤੁਸੀਂ ਜੇ ਪੋਰਟਲ ਦੇ ਵਿੱਚ ਆਪਣਾ ਇਨਫੋਰਮੇਸ਼ਨ ਸ਼ੇਅਰ ਕਰ ਦਿੰਦੇ ਹੋ ਕਾਂ ਥੋੜੀ ट्रांजैक्शन ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਸਾਡਾ ਜਿਹੜਾ ਪੁਲਿਸ ਸਟੇਸ਼ਨ ਹੈ ਸਾਡੇ ਜਿਹੜੇ ਆਈਓਜ਼ ਨੇ ਉਹ ਮਾਨਯੋਗ ਅਦਾਲਤ ਦੇ ਵਿੱਚ ਜੋ ਇਨਫਾਰਮੇਸ਼ਨ ਜੋ ਸਾਡਾ ਨੈਚਰ ਹੁੰਦਾ ਉਹ ਫਿਲ ਕਰਕੇ ਪੂਰੀ ट्रांजैक्शन ਪੂਰਾ ਜਿਹੜਾ ਜਿਹੜੀ ਕੰਪਲੇਂਟ ਹੈ ਉਹਨੂੰ অথেন্টিਕੇਟ ਕਰਕੇ ਵੈਰੀਫਾਈ ਕਰਕੇ ਕੋਰਟ ਦੇ ਵਿੱਚ ਅਪਲੀਕੇਸ਼ਨ ਦਿੱਤੀ ਜਾਂਦੀ ਹੈ ਕਿ ਇਹ ਇਹਨਾਂ ਦੇ ਨਾਲ ਇੱਕ ਬੋਨਫਾਈਟੀ ਫਰਾਡ ਹੋਇਆ ਹੈ ਤੇ ਇਹ ਪੈਸੇ ਇਹਨਾਂ ਕੋਲ ਕਿਉਂਕਿ ਇਹਨਾਂ ਦੇ ਆਪ ਦੇ ਹੀ ਪੈਸੇ ਨੇ ਇਹਨਾਂ ਕੋਲ ਰਿਫੰਡ ਹੋਣੇ ਅਮ ਨਾਲ ਹੀ ਅੱਜ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੂੰਗੀ ਕਿ ਸਾਈਬਰ ਕਰਾਈਮ ਤੋਂ ਬਚਣ ਦੇ ਕੁਝ ਤਰੀਕੇ ਨੇ ਇਹਦੇ ਬਾਰੇ ਸਭ ਤੋਂ ਪਹਿਲਾਂ ਅਵੇਅਰਨੈਸ ਹੋਣੀ ਜ਼ਰੂਰੀ ਹੈ ਕਦੇ ਵੀ ਆਪਣਾ ਓਟੀਪੀ ਜੇ ਤੁਹਾਨੂੰ ਆਥੈਂਟੀਕੇਟਿਡ ਨਹੀਂ ਹੈ ਜੇ ਤੁਸੀਂ ਕੋਈ ट्रांजैक्शन ਨਹੀਂ ਕੀਤੀ ਹੈ ਜੇ ਕੋਈ ਵੈਰੀਫਾਈਡ ਵੈਬਸਾਈਟ ਨਹੀਂ ਹੈ ਉਥੇ ਸ਼ੇਅਰ ਨਾ ਕਰੋ ਓਪਨ ਤੇ ਅਨਨੋਨ ਸੋਰਸ ਦੇ ਜਿਹੜੇ ਲਿੰਕਸ ਕਈ ਵਾਰ ਸਾਨੂੰ ਆਉਂਦੇ ਨੇ ਉਹ ਇੱਕ ਫਿਸ਼ਿੰਗ ਅਟੈਕ ਹੋ ਸਕਦੇ ਨੇ ਜਿਦੇ ਨਾਲ ਤੁਹਾਡੀ ਬੈਂਕ ਡਿਟੇਲ ਚੋਰੀ ਕੀਤੀ ਜਾ ਸਕਦੀ ਹੈ ਅ ਅੱਜ ਕੱਲ ਇੱਕ ਸਾਡੇ ਸਾਡੇ ਕੋਲ ਜਿਹੜੇ ਕੰਪਲੇਂਟਸ ਆ ਰਹੀਆਂ ਨੇ ਉਹਦੇ ਤੋਂ ਇੱਕ ਨਵਾਂ ਮੋਡਸ ਆਪਰੈਂਡ ਆਇਆ ਹੈ ਕਿ ਅ ਲੋਕਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਹੈ ਪਰ ਡਿਜੀਟਲ ਅਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੂੰਗੀ ਕਿ ਇਹ ਇੱਕ ਸਾਈਬਰ ਕ੍ਰਾਈਮ ਦਾ ਤਰੀਕਾ ਹੋ ਸਕਦਾ ਹੈ ਉਮ ਕਈ ਵਾਰੀ ਤੁਹਾਡਾ ਕੋਈ ਕੋਰੀਅਰ ਆ ਰਿਹਾ ਆ ਰਿਹਾ ਹੁੰਦਾ ਹੈ ਤੇ ਤੁਸੀਂ ਐਕਸਪੈਕਟ ਕਰ ਰਹੇ ਹੁੰਦੇ ਹੋ ਤਾਂ ਕਈ ਵਾਰੀ ਉਸ ਲੈਵਲ ਤੇ ਵੀ ਅਸੀਂ ਡਾਟਾ ਥੈਫਟ ਆਬਜ਼ਰਵ ਕੀਤਾ ਹੈ ਤਾਂ ਜਦੋਂ ਤੱਕ ਤੁਹਾਡੇ ਕੋਲ অথেন্টিਕੇਟਿਡ ਕੰਪਨੀ ਤੋਂ ਫੋਨ ਨਾ ਆਵੇ ਤਾਂ ਤੁਸੀਂ ਆਪਣਾ ਬੈਂਕ ट्रांजैक्शन ਦਾ OTP ਉਹਨਾਂ ਨਾਲ ਨਾ ਸ਼ੇਅਰ ਕਰੋ ਅੱਜ ਸਾਡੇ ਕੋਲ ਜਿਹੜੇ ਕੰਪਲੇਨੈਂਟਸ ਮੌਜੂਦ ਨੇ ਉਹਨਾਂ ਚੋਂ ਕਈ ਇਹੋ ਜਿਹੇ ਕੇਸਸ ਨੇ ਕਈ ਵੈਬਸਾਈਟ ਤੇ ਕਿਸੇ ਨੇ ਫੋਰਚੂਨਰ ਖਰੀਦਣੀ ਸੀਗੀ ਉਹਨਾਂ ਨੇ ਕਿਉਂਕਿ ਜਿਹੜੇ ਇੰਟਰਮੀਡੀਏਟ ਪੋਰਟਲਸ ਨੇ ਜਿੱਦਾਂ ਕਿ ਉਹ ਇਲੈਕਸ਼ਨ ਕੋਈ ਵੀ ਵੈਬਸਾਈਟ ਹੋ ਸਕਦੀ ਹੈ ਉਹ ਉਹਦੇ ਵਿੱਚ ਕਈ ਸਾਈਬਰ ਕ੍ਰਾਈਮਨਲ ਇਹੋ ਜੇ ਬੈਠੇ ਨੇ ਕਿ ਜੋ ਉਹਨੂੰ ਡੁਪਲੀਕੇਟ ਕਰ ਲੈਂਦੇ ਨੇ ਪਰ ਇਹਨਾਂ ਨੇ ਬੜੀ ਇhtਿਆਤ ਵਰਤ ਕੇ ਅ ਇਹਨਾਂ ਨੂੰ ਜਦੋਂ ਸਮਝ ਆ ਗਿਆ ਕਿ ਇਹ ਮੇਰੇ ਨਾਲ ਫਰਾਡ ਹੋ ਰਿਹਾ ਇਹਨਾਂ ਦੇ ਨਾਲ ਦੀ ਨਾਲ 1930 ਤੇ ਕਾਲ ਕੀਤਾ ਤੇ ਇਹਨਾਂ ਦੀ ਤਕਰੀਬਨ 100% ਇਹਨਾਂ ਦਾ ਅਮਾਉਂਟ ਰਿਫੰਡ ਹੋ ਗਿਆ ਸੀਗਾ ਨਾਲ ਹੀ ਇਨਵੈਸਟਮੈਂਟ ਫਰਾਡ ਦੇ ਵੀ ਕੇਸਸ ਨੇ ਜਿਹਦੇ ਵਿੱਚ ਇਹ ਦੱਸਿਆ ਜਾਂਦਾ ਕਿ ਤੁਸੀਂ ਪੈਸੇ ਲਾਓ ਤੁਹਾਡੇ ਦੁੱਗਨੇ ਜਾਂ ਤਿਗਨੇ ਹੋ ਜਾਣਗੇ ਇਹ ਅਮੂਮਨ ਸਾਈਬਰ ਕ੍ਰਾਈਮ ਹੁੰਦਾ ਹੈ ਤੇ ਇਹਦੇ ਬਾਰੇ ਕਿਉਂਕਿ ਲੋਕ ਕਈ ਵਾਰੀ ਲਾਲਚ ਆ ਜਾਂਦੇ ਨੇ ਤਾਂ ਆਪਣੀ ਡਿਟੇਲ ਸ਼ੇਅਰ ਕਰ ਦਿੰਦੇ ਨੇ ਕਾ ਉਹਦੇ ਬਾਰੇ ਕਿਉਂਕਿ ਜਦੋਂ ਇਹਨਾਂ ਨੂੰ ਸਮਝ ਆਇਆ ਜਿਹੜੇ ਕੰਪਲੇਨੈਂਟ ਆ ਜਾਏ ਨੇ ਉਹਨਾਂ ਨੇ ਰਜਿਸਟਰ ਕਰਾਇਆ ਉਹਨਾਂ ਦੇ ਨਾਲ ਦੀ ਨਾਲ ਪਤਾ ਚੱਲਿਆ ਕਿ ਉਹ ਸਾਈਬਰ ਫਰਾਡ ਸੀਗਾ ਤੁਸੀਂ ਲਏ ਪੈਸੇ ਅਜਿਹਾ ਵਾਪਿਸ ਨਹੀਂ ਲੈਣਾ ਜੀ ਸਾਡੇ ਅਸੀਂ ਆਪਣਾ ਜਿਹੜਾ ਅਚੀਵਮੈਂਟ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ 27 ਕੇਸਿਸ ਦੇ ਵਿੱਚ 50 ਲੱਖ ਦੀ ਅਮਾਉਂਟ ਲੋਕਾਂ ਨੂੰ ਰਿਕਵਰ ਕਰ ਚੁੱਕੇ ਹਾਂ ਤੇ ਰਿਕਵਰੀ ਦਾ ਜਿਹੜਾ ਪ੍ਰੋਸੀਜਰ ਹੁੰਦਾ ਉਹ ਕੰਪਲੇਂਟ ਤੋਂ ਬਾਅਦ ਮਾਨਯੋਗ ਕੋਰਟ ਦੇ ਵਿੱਚ ਐਪਲੀਕੇਸ਼ਨ ਲਾ ਕੇ ਕਿਉਂਕਿ ਉਹਨੂੰ ਕੋਈ ਸਮਾਂ ਲੱਗਦਾ ਹੈਗਾ ਜਿਹੜਾ ਉਹਨੂੰ ਰਿਫੰਡ ਹੋਣ ਦੇ ਲਈ ਉਹ ਸਾਰਾ ਅਸੀਂ ਪ੍ਰੋਸੀਜਰ ਖਤਮ ਕਰਕੇ 50 ਲੱਖ ਦੀ ਅਮਾਉਂਟ ਹੈ ਜਿਹੜੀ ਰਿਕਵਰ ਕਰ ਚੁੱਕੇ ਹਾਂ